ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਅਜਿਹਾ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸਿਵਲ ਹਸਪਤਾਲ ਰੋਡ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਇੱਕ ਲੁਟੇਰਾ ਮਹਿਲਾ ਦਾ ਪਰਸ ਝਪਟ ਕੇ ਫਰਾਰ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਪੂਜਾ ਰਾਣੀ ਵਾਸੀ ਜਲੰਧਰ ਨੇ ਦੱਸਿਆ ਕਿ ਉਹ ਜਦੋਂ ਦਫ਼ਤਰ ਜਾ ਰਹੀ ਸੀ ਤਾਂ ਉਸ ਸਮੇਂ ਹੀ ਮੋਟਰਸਾਈਕਲ ਸਵਾਰ ਲੁਟੇਰਾ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਿਆ।
ਸਰ, ਮੇਰਾ ਨਾਮ ਪੂਜਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਸਰ, ਜਲੰਧਰ ਦੀ। ਸਰ, ਇੱਦਾਂ ਸੀ ਕਿ ਮੈਂ ਨਾ ਸਿਵਲ ਤੋਂ ਥੋੜਾ ਕੰਮ ਸੀ ਕਰਕੇ ਤੇ ਆਪਣੇ ਇੱਧਰ ਆਫਿਸ ਵੱਲ ਆ ਰਹੀ ਸੀਗੀ ਤੇ ਇੱਕ ਸਨੈਚਰ ਪਿੱਛੋਂ ਆਇਆ। ਹੁਣ ਇਹ ਨਹੀਂ ਪਤਾ ਕਿ ਪਹਿਲਾਂ ਸੀਗਾ, ਬਾਅਦ ਵਿੱਚ। ਸਰ, ਬਸ ਮੇਰੇ ਅਹ, ਮੋਢੇ ਤੇ ਇੱਦਾਂ ਹੀ ਪਰਸ ਲਾ ਕੇ ਤੇ ਸਰ ਦੌੜ ਗਿਆ ਬਾਈਕ ਤੇ।
ਉਧਰ ਮਨਵੀਰ ਨੇ ਦੱਸਿਆ ਕਿ ਪੀੜਤ ਮਹਿਲਾ ਸੋਸਾ ਐਨਜੀਓ ਵਿੱਚ ਕੰਮ ਕਰਦੀ ਹੈ ਤੇ ਜਦੋਂ ਉਹ ਦਫ਼ਤਰ ਆ ਰਹੀ ਸੀ ਤਾਂ ਮੋਟਰਸਾਈਕਲ ਸਵਾਰ ਲੁਟੇਰਾ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਿਆ, ਜਿਸ ਵਿੱਚ ਚਾਰ ਹਜ਼ਾਰ ਰੁਪਏ ਦੀ ਨਕਦੀ, ਏਟੀਐਮ ਕਾਰਡ ਅਤੇ ਆਧਾਰ ਕਾਰਡ ਤੋਂ ਇਲਾਵਾ ਜ਼ਰੂਰੀ ਦਸਤਾਵੇਜ਼ ਸਨ। ਉਹਨਾਂ ਦੱਸਿਆ ਕਿ ਇਸ ਵਾਰਦਾਤ ਦੀ ਇੱਕ ਸੀਸੀਟੀਵੀ ਵੀ ਸਾਹਮਣੇ ਆਈ ਹੈ। ਫਿਲਹਾਲ ਇਸ ਬਾਰੇ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਆਪਣਾ।
ਮੇਰਾ ਨਾਮ ਮਨਵੀਰ ਹੈ ਜੀ।
ਹਾਂ ਮਨਵੀਰ ਜੀ, ਇਹ ਕੀ ਮਾਮਲਾ ਕੀ ਇੱਕ ਜਿਹੜਾ ਇੱਕ ਲੇਡੀ ਦੇ ਕੋਲੋਂ ਪਰਸ ਖੋਹ ਕੇ ਲੈ ਗਏ ਆ?
ਅੱਜ ਸਰ ਸਵੇਰੇ ਸਿਵਲ ਹਸਪੀਟਲ ਤੋਂ ਸਾਡੇ ਕੁਲੀਗ ਪੂਜਾ ਰਾਣੀ ਜੀ ਆਉਂਦੇ ਪਏ ਸੀਗੇ ਆਫਿਸ ਵੱਲ ਨੂੰ ਤੇ ਤਕਰੀਬਨ ਦਸ ਵੱਜ ਕੇ ਪਚਵੰਜਾ ਛਪੰਜਾ ਮਿੰਟ ਦੇ ਉੱਤੇ ਬਾਲਾ ਜੀ ਮੈਡੀਕਲ ਦੇ ਕੋਲੋਂ ਇੱਕ ਲੜਕੇ ਨੇ ਮੋਟਰਸਾਈਕਲ ਤੇ ਆ ਰਿਹਾ ਸੀ ਬੜੀ ਤੇਜ਼ੀ ਨਾਲ, ਉਹ ਪਰਸ ਖੋਹ ਕੇ ਇਹਨਾਂ ਦਾ ਭੱਜ ਗਿਆ, ਜਿਹਦੇ ਵਿੱਚ ਤਕਰੀਬਨ ਚਾਰ ਹਜ਼ਾਰ ਤੋਂ ਵੱਧ ਕੈਸ਼ ਸੀਗਾ ਜੀ, ਇੱਕ ਮੋਬਾਈਲ ਸੀਗਾ ਔਰ ਏਟੀਐਮ ਕਾਰਡ ਵਗੈਰਾ ਔਰ ਕੁਛ ਅ, ਜ਼ਰੂਰੀ ਡਾਕੂਮੈਂਟ ਸੀਗੇ ਇਹਨਾਂ ਦੇ।
ਇਹ ਸਰ ਕਿੱਥੇ ਕੰਮ ਕਰਦੀ ਸੀ ਤੁਹਾਡੇ ਕੋਲ?
ਇਹ ਸਰ ਸੋਸੋ ਐਨਜੀਓ ਦੇ ਵਿੱਚ ਕੰਮ ਕਰਦੇ ਸੀ, ਐਜ਼ ਏ ਕਾਉਂਸਲਰ ਕੰਮ ਕਰਦੇ ਸੀਗੇ।
ਹਾਂ।
ਸਿਵਲ ਹਸਪੀਟਲ ਤੋਂ ਹੋ ਕੇ ਆ ਰਹੇ ਸੀਗੇ ਤੇ ਬਾਲਾ ਜੀ ਮੈਡੀਕਲ ਖਾਲ ਤੋਂ ਥੋੜਾ ਅੱਗੇ ਜਿੱਥੇ ਪਾਰਕ ਹੈਗਾ, ਉਹ ਜਿਹੜੀ ਸੜਕ ਅ, ਭਾਈ ਕਨ੍ਹਈਆ ਗੁਰਦੁਆਰੇ ਵੱਲ ਨੂੰ ਜਾਂਦੀ ਹੈ, ਉੱਥੋਂ ਇਹਨਾਂ ਦਾ ਪਰਸ ਖੋਹ ਲਿਆ ਜੀ ਉਹਨਾਂ ਨੇ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ?
ਤਕਰੀਬਨ ਜੀ ਅੱਠ ਨੌ ਹਜ਼ਾਰ ਦੇ ਕਰੀਬ, ਨੌ ਹਜ਼ਾਰ ਦੇ ਕਰੀਬ ਨੁਕਸਾਨ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਦਰਜ ਕਰਾਈ।
ਪੁਲਿਸ ਆਈ ਸੀ ਮੌਕੇ 'ਤੇ?
ਹਾਂ, ਹਲੇ ਪੁਲਿਸ ਆਈ ਨਹੀਂ ਹੈਗੀ, ਉਹਨਾਂ ਨੂੰ ਵੈਸੇ ਡਿਟੇਲ ਦੇ ਆਂਦੀ ਹੈ ਸਾਰੀ ਸੀ।
ਕੀ ਮੰਗ ਰੱਖਦੇ ਆਪਾਂ ਜਿੱਦਾਂ ਸ਼ਹਿਰ ਦੇ ਵਿੱਚ?
ਸਰ ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਆ ਬਰਾਮਦ ਕਰਾਇਆ ਜਾਵੇ। ਤੇ
ਕਿੰਨੇ ਵਿਅਕਤੀ ਸੀਗੇ ਜਿਹੜੇ ਆਏ ਆਪਣਾ ਮੋਟਰਸਾਈਕਲ
ਇੱਕੋ ਹੀ ਸੀਗਾ ਜੀ, ਇੱਕ ਜਣਾ ਹੀ ਸੀਗਾ ਜੀ।
'ਤੇ? ਇੱਕ ਬੰਦਾ ਸੀ।
ਹਾਂਜੀ।
ਤੇ ਮੂੰਹ ਲਪੇਟਾ ਲਪੇਟਿਆ ਸੀ?
ਨਹੀਂ, ਮੂੰਹ ਨਹੀਂ ਸੀ ਲਪੇਟਿਆ ਜੀ, ਮੋਟਰਸਾਈਕਲ ਦੇ ਉੱਤੇ ਸੀਗਾ।
ਕੋਈ ਨੰਬਰ ਹੈ ਮੋਟਰਸਾਈਕਲ ਦਾ ਕੁਛ ਆਈਡੀਆ?
ਹਾਂਜੀ, ਪੀ ਬੀ ਜ਼ੀਰੋ ਅੱਠ ਡੀ ਐਚ ਬਾਈ ਤੀਹ ਹੈ ਜੀ।
ਫਗਵਾੜਾ ਸ਼ਹਿਰ ਵਿੱਚ ਆਏ ਦਿਨ ਹੀ ਲੁੱਟ-ਖੋਹ ਅਤੇ ਚੋਰੀ ਦੀਆਂ ਵਾਰਦਾਤਾਂ ਵਿੱਚ ਇਜ਼ਾਫਾ ਹੋ ਰਿਹਾ ਹੈ, ਜਿਸ ਕਾਰਨ ਇਲਾਕਾ ਵਾਸੀ ਖਾਸੇ ਪਰੇਸ਼ਾਨ ਨੇ। ਅਜਿਹਾ ਹੀ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਸਿਵਲ ਹਸਪਤਾਲ ਰੋਡ ਫਗਵਾੜਾ ਵਿਖੇ, ਜਿੱਥੇ ਕਿ ਮੋਟਰਸਾਈਕਲ ਸਵਾਰ ਇੱਕ ਲੁਟੇਰਾ ਮਹਿਲਾ ਦਾ ਪਰਸ ਝਪਟ ਕੇ ਫਰਾਰ ਹੋ ਗਿਆ। ਇਸ ਸੰਬੰਧੀ ਗੱਲਬਾਤ ਕਰਦਿਆਂ ਪੀੜਤ ਮਹਿਲਾ ਪੂਜਾ ਰਾਣੀ ਵਾਸੀ ਜਲੰਧਰ ਨੇ ਦੱਸਿਆ ਕਿ ਉਹ ਜਦੋਂ ਦਫ਼ਤਰ ਜਾ ਰਹੀ ਸੀ ਤਾਂ ਉਸ ਸਮੇਂ ਹੀ ਮੋਟਰਸਾਈਕਲ ਸਵਾਰ ਲੁਟੇਰਾ ਉਸ ਦਾ ਪਰਸ ਖੋਹ ਕੇ ਫਰਾਰ ਹੋ ਗਿਆ।
ਕੀ ਨਾਂ ਜੀ ਆਪਣਾ?
ਸਰ, ਮੇਰਾ ਨਾਮ ਪੂਜਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਸਰ, ਜਲੰਧਰ ਦੀ। ਸਰ, ਇੱਦਾਂ ਸੀ ਕਿ ਮੈਂ ਨਾ ਸਿਵਲ ਤੋਂ ਥੋੜਾ ਕੰਮ ਸੀ ਕਰਕੇ ਤੇ ਆਪਣੇ ਇੱਧਰ ਆਫਿਸ ਵੱਲ ਆ ਰਹੀ ਸੀਗੀ ਤੇ ਇੱਕ ਸਨੈਚਰ ਪਿੱਛੋਂ ਆਇਆ। ਹੁਣ ਇਹ ਨਹੀਂ ਪਤਾ ਕਿ ਪਹਿਲਾਂ ਸੀਗਾ, ਬਾਅਦ ਵਿੱਚ। ਸਰ, ਬਸ ਮੇਰੇ ਅਹ, ਮੋਢੇ ਤੇ ਇੱਦਾਂ ਹੀ ਪਰਸ ਲਾ ਕੇ ਤੇ ਸਰ ਦੌੜ ਗਿਆ ਬਾਈਕ ਤੇ।